ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਅਜ਼ਾਦ ਸ਼ੇਰਨੀਆਂ, ਜਿਸ ਨੂੰ ਲਿਖਿਆ ਹੈ ਸੰਦੀਪ ਕੌਰ ਖਾਲਸਾ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਹਰਮਨ ਹੰਸੋ ਹੰਸੋ ਕਰਦੀ ਫਿਰਦੀ ਵਿਹੜੇ ਵਿੱਚ ਹਰ ਇੱਕ ਨੂੰ ਸੋਹਣੀ ਲੱਗ ਰਹੀ ਸੀ। ਕੋਈ ਉਹਨੂੰ ਰੀਝਾਂ ਨਾਲ ਦੇਖਦਾ, ਕੋਈ ਉਹਨੂੰ ਰੱਜ-ਰੱਜ ਦੇਖਦਾ। ਕੋਈ ਸੋਚਦਾ ਇਹ ਹੁਣ ਪਰਾਈ ਹੋਣ ਲੱਗੀ ਏ, ਪਰ ਉਹਨੂੰ ਲੱਗਦਾ ਸੀ ਲੋਕੀ ਐਵੇਂ ਧੀਆਂ ਨੂੰ ਪਰਾਈ ਕਹਿੰਦੇ ਨੇ। ਵਿਆਹ ਤੋਂ ਬਾਅਦ ਤਾਂ ਉਹ ਆਪਣੇ ਘਰ ਆਉਂਦੀ ਜਾਂਦੀ ਏ ਤੇ ਵਰਤਦੀ ਰਹਿੰਦੀ ਐ। ਫਿਰ ਬੇਗਾਨੇ ਤਾਂ ਉਹ ਹੁੰਦੇ ਹੀ ਨੇ ਜਿਹੜੇ ਸਾਨੂੰ ਜਾਣਦੇ ਨਾ ਹੋਣ, ਸਾਡੇ ਕੁਝ ਲੱਗਦੇ ਹੀ ਨਾ ਹੋਣ। ਮੈਂ ਭਲਾ ਕਿਵੇਂ ਬੇਗਾਨੀ ਹੋ ਸਕਦੀ ਹਾਂ? ਮੇਰੇ ਭੈਣ ਭਰਾ, ਮੰਮੀ ਡੈਡੀ ਸਾਰੇ ਤਾਂ ਆਪਣੇ ਨੇ, ਫਿਰ ਕਿਹੜੇ ਹਿਸਾਬ ਨਾਲ ਮੈਂ ਬੇਗਾਨੀ ਹੋਈ? ਹਰਮਨ ਦੇ ਵਿਆਹ ਦੇ ਕਾਰਜ ਸਾਰੇ ਪੂਰੇ ਹੋ ਗਏ ਸਨ। ਉਹ ਲਾਵਾਂ ਲੈ ਕੇ ਆਪਣੇ ਘਰ ਤੁਰ ਗਈ ਸੀ ਤੇ ਉੱਥੇ ਵੀ ਉਸਦਾ ਸਵਾਗਤ ਬਹੁਤ ਸੋਹਣਾ ਹੋਇਆ। ਹਰਮਨ ਦੀ ਸੱਸ ਨੇ ਪਾਣੀ ਵਾਰ ਕੇ ਪੀਤਾ, ਹੋਰ ਜਠਾਣੀਆਂ, ਚਾਚੀਆਂ, ਤਾਈਆਂ ਸਭ ਨੇ ਪਾਣੀ ਵਾਰਿਆ। ਸੁਖਪਾਲ ਦੇ ਡੈਡੀ, ਹਰਮਨ ਦੇ ਸਹੁਰੇ ਨੇ ਵੀ ਹਰਮਨ ਦੇ ਸਿਰ ਤੇ ਹੱਥ ਧਰ ਕੇ ਅਸ਼ੀਰਵਾਦ ਦਿੱਤਾ। ਐਵੇਂ ਸਾਰੇ ਕਾਰਜ ਪੂਰੇ ਹੋ ਗਏ ਸਨ। ਹਰਮਨ ਨੂੰ ਆਪਣੇ ਲੱਗ ਰਹੇ ਸੀ ਸਾਰੇ। ਉਹ ਬਹੁਤ ਕਰਮਾਂ ਵਾਲੀ ਸੀ। ਉਹਦੇ ਕੋਲ ਇੰਨਾ ਸਾਰਾ ਪਿਆਰ ਕਰਨ ਵਾਲੇ ਪੇਕੇ ਤੇ ਸਹੁਰੇ ਨੇ। ਪਰ ਉਹਨੂੰ ਨਹੀਂ ਸੀ ਪਤਾ ਕਿ ਇਹ ਪਿਆਰ ਉੱਪਰੋਂ ਉੱਪਰੋਂ ਹੈ। ਅਸਲ ਵਿੱਚ ਉਹਦੇ ਕੋਲ ਕੋਈ ਵੀ ਨਹੀਂ ਹੈ। ਉਹ ਇਕੱਲੀ ਹੈ ਤੇ ਝੱਲੀ ਉਹਨਾਂ ਦੇ ਪਿੱਛੇ ਆਪਣੀ ਦੇਖਭਾਲ ਵੀ ਨਹੀਂ ਸੀ ਕਰਦੀ। ਸਾਰਾ ਦਿਨ ਘਰ ਦੀ ਕਬੀਲਦਾਰੀ ਦੇਖਦੀ ਫਿਰਦੀ ਹੈ ਤੇ ਸਾਰਾ ਕੰਮ ਕਰਦੀ ਫਿਰਦੀ ਹੈ। ਸਾਰੇ ਟੱਬਰ ਦੀ ਹਰ ਇੱਕ ਚੀਜ਼ ਦਾ ਖਿਆਲ ਕਰਦੀ ਹੈ। ਉਹਨੇ ਸਾਰੀ ਜ਼ਿੰਮੇਵਾਰੀ ਸੰਭਾਲ ਲਈ ਸੀ ਆਪਣੇ ਘਰ ਦੀ ਤੇ ਬਹੁਤ ਖੁਸ਼ ਵੀ ਸੀ। ਉਹ ਅਣਜਾਣ ਸੀ ਇਸ ਗੱਲ ਤੋਂ, ਉਹ ਕਿੰਨਾ ਕਰ ਲਏ ਪਰ ਉਹਦਾ ਕੋਈ ਨਹੀਂ ਬਣ ਸਕਦਾ। ਕਿਸੇ ਨੇ ਕੋਸ਼ਿਸ਼ ਵੀ ਨਹੀਂ ਕਰਨੀ ਉਸ ਦਾ ਬਣਨ ਨੂੰ। ਹਰਮਨ ਦੇ ਤਾਏ ਦੀ ਨੂੰਹ ਏ ਭੋਲੀ। ਭੋਲੀ ਸੱਚੀਓਂ ਹੀ ਭੋਲੀ ਏ। ਜਿੱਥੇ ਹਰਮਨ ਸਾਰੇ ਘਰ ਦੀ ਕਬੀਲਦਾਰੀ ਤੇ ਕੰਮ-ਕਾਜ ਆਪਣੀ ਮਰਜ਼ੀ ਨਾਲ ਕਰਦੀ ਸੀ, ਉੱਥੇ ਭੋਲੀ ਨੂੰ ਮਜਬੂਰੀ ਵਸ ਕਰਨੇ ਪੈਂਦੇ ਸੀ। ਉਹ ਸਾਰੇ ਟੱਬਰ ਦਾ ਧਿਆਨ ਰੱਖਦੀ, ਪਰ ਉਹਦਾ ਧਿਆਨ ਕੋਈ ਨਾ ਰੱਖਦਾ।
ਹਾਲਾਂਕਿ ਭੋਲੀ ਮਾਂ ਬਣਨ ਵਾਲੀ ਸੀ, ਉਸ ਦੇ ਪੇਟ ਵਿੱਚ 8 ਮਹੀਨੇ ਦਾ ਬੱਚਾ ਵੀ ਸੀ, ਪਰ ਕਿਸੇ ਨੂੰ ਕੋਈ ਫਿਕਰ ਨਹੀਂ ਸੀ। ਉਹ ਗਰਭ ਵਿੱਚ ਆਪਣੇ ਬੱਚੇ ਨੂੰ ਸੰਭਾਲੀ ਉਸੇ ਹਾਲ ਕੰਮ-ਕਾਜ ਕਰਦੀ ਫਿਰਦੀ ਰਹਿੰਦੀ ਸੀ ਤੇ ਸਭ ਕੁਝ ਕਰਨ ਦੇ ਬਾਵਜੂਦ ਵੀ ਉਹਨੂੰ ਝਿੜਕਾਂ ਹੀ ਪੈਂਦੀਆਂ ਸੀ। ਭੋਲੀ ਪਿੱਛੋਂ ਗਰੀਬ ਘਰ ਦੀ ਕੁੜੀ ਸੀ। ਉਹਦੇ ਘਰਦਿਆਂ ਨੇ ਬੜੀ ਮੁਸ਼ਕਲ ਨਾਲ ਉਸ ਦਾ ਵਿਆਹ ਕਰਿਆ ਸੀ। ਉਹ ਜਦ ਵੀ ਘਰਦਿਆਂ ਨੂੰ ਆਪਣੇ ਹਾਲਾਤ ਬਾਰੇ ਦੱਸਦੀ ਤਾਂ ਉਹ ਉਹਨੂੰ ਇਹ ਕਹਿ ਕੇ ਚੁੱਪ ਕਰਵਾ ਦਿੰਦੇ ਹੈ ਕਿ ਧੀਏ, ਅਸੀਂ ਤੇਰਾ ਵਿਆਹ ਪਹਿਲਾਂ ਬਹੁਤ ਔਖੇ ਹੋ ਕੇ ਕੀਤਾ ਹੈ। ਤੇਰੇ ਘਰੇ ਸਭ ਕੁਝ ਏ, ਤੂੰ ਇੱਥੇ ਰਾਜ ਕਰ ਪੁੱਤ। ਸਾਡੇ ਸਿਰ ਤੇ ਤਾਂ ਪਹਿਲਾਂ ਤੇਰੇ ਵਿਆਹ ਦਾ ਕਰਜ਼ਾ ਹੀ ਖੜ੍ਹਾ ਹੈ। ਭੋਲੀ ਇਹ ਗੱਲਾਂ ਸੁਣ ਕੇ ਅਕਸਰ ਚੁੱਪ ਕਰ ਜਾਂਦੀ। ਇੱਕ ਵਾਰ ਹਿੰਮਤ ਕਰਕੇ ਪੇਕੇ ਤੁਰ ਗਈ ਤੇ ਸਾਰੇ ਟੱਬਰ ਦੇ ਮੱਥੇ ਤਿਉੜੀ ਪੈ ਗਈ। ਭਾਬੀ ਅੱਡ, ਭਰਾ ਅੱਡ, ਸਾਰੇ ਨਾਲ ਲੜੇ। ਪਿਓ ਤਾਂ ਮਾਂ ਨੂੰ ਘੂਰੇ, ਲੈ ਆਹ ਖੜ੍ਹੀ ਤੇਰੀ ਧੀ, ਮਸਾਂ ਤੋਰੀ ਸੀ। ਆੜ੍ਹਤੀਏ ਤੜਕੇ ਆਥਣੇ ਗੇੜੇ ਮਾਰਦੇ ਐ। ਜ਼ਮੀਨ ਤਾਂ ਗਹਿਣੇ ਰੱਖ ਦਿੱਤੀ ਇਹਦੇ ਵਿਆਹ ਨੂੰ। ਹੁਣ ਇਹ ਐ ਇੱਥੇ ਖੜ੍ਹੀ ਆ ਕੇ। ਵੱਡੇ ਲੋਕ ਐ, ਮਾੜਾ ਮੋਟਾ ਤਾਂ ਕਰਦੇ ਹੀ ਹੁੰਦੇ ਐ। ਹੁਣ ਰੋਜ਼-ਰੋਜ਼ ਪੇਕੇ ਆ ਕੇ ਬੈਠਿਆ ਕਰੂ। ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਭੋਲੀ ਨੂੰ ਸੁਣਨੀਆਂ ਪਈਆਂ। ਭੋਲੀ ਨੂੰ ਪਾਣੀ ਦੀ ਘੁੱਟ ਉਹਦੀ ਮਾਂ ਨੇ ਮਸਾਂ ਦਿੱਤੀ ਤੇ ਉਹਨੇ ਪਾਣੀ ਫੜ ਤਾਂ ਲਿਆ, ਪਰ ਉਹਦੇ 'ਚ ਇੰਨੀ ਹਿੰਮਤ ਨਾ ਹੋਵੇ ਕਿ ਉਹ ਉਸ ਦਾ ਘਰ ਦਾ ਪਾਣੀ ਮੂੰਹ ਤੱਕ ਲਿਜਾ ਸਕੇ। ਬੜੀ ਔਖੀ ਹੋ ਕੇ ਭੋਲੀ ਨੇ ਇੱਕ ਘੁੱਟ ਭਰੀ ਤੇ ਬਾਕੀ ਦਾ ਗਲਾਸ ਥੱਲੇ ਰੱਖ ਦਿੱਤਾ। ਭੋਲੀ ਆਪਦੀ ਮਾਂ ਵੱਲ ਝਾਕੀ। ਉਹਦੇ ਮੂੰਹ ਤੇ ਉਹ ਸਾਫ਼-ਸਾਫ਼ ਸਾਰੇ ਟੱਬਰ ਦੀ ਪਰੇਸ਼ਾਨੀ ਦੇਖ ਸਕਦੀ ਤੇ ਆਪਣੀ ਧੀ ਲਈ ਬੇਵੱਸ ਹੋਈ ਕੁਛ ਨਾ ਕੁਛ ਕਰ ਸਕਣ ਵਾਲੀ ਮਾਂ ਵੱਲ ਕੁਛ ਦੇਰ ਵੇਖਦੀ ਰਹੀ। ਉਹਦਾ ਅੰਦਰ ਨੱਕ ਤੱਕ ਭਰ ਗਿਆ। ਉਹਦਾ ਦਿਲ ਕਰੇ ਉਹ ਉੱਚੀ-ਉੱਚੀ ਚੀਕਾਂ ਮਾਰ ਕੇ ਰੋਵੇ, ਪਰ ਹੁਣ ਤਾਂ ਚੰਦਰੀ 'ਚ ਐਨੀ ਹਿੰਮਤ ਨਾ ਪਵੇ ਕਿ ਆਪਦੀ ਮਾਂ ਦੇ ਗਲ ਹੀ ਲੱਗ ਜਾਵੇ। ਭੋਲੀ ਆਪਣੀ ਮਾਂ ਨੂੰ ਕਹਿਣਾ ਚਾਹੁੰਦੀ ਸੀ ਕਿ ਮੈਂ ਕਦੋਂ ਤੁਹਾਨੂੰ ਵੱਡੇ ਤੋਂ ਘਰ ਤੋਰਨ ਲਈ ਕਿਹਾ ਸੀ? ਜਦ ਉਹ ਦਾਜ ਮੰਗਦੇ ਸੀ ਤਾਂ ਮੈਂ ਤੁਹਾਨੂੰ ਕਿੰਨਾ ਰੋਕਿਆ ਸੀ, ਤੁਹਾਨੂੰ ਕਿੰਨਾ ਸਮਝਾਇਆ ਸੀ ਕਿ ਮੈਂ ਇੱਥੇ ਸੁਖੀ ਨਹੀਂ ਵੱਸ ਸਕਦੀ। ਤੁਸੀਂ ਕਿਸੇ ਨੇ ਮੇਰੀ ਇੱਕ ਨਾ ਸੁਣੀ ਤੇ ਮੈਨੂੰ ਉਲਟਾ ਕਿਹਾ, ਤੇਰੀ ਖੁਸ਼ੀ ਲਈ ਕਰ ਰਹੇ ਹਾਂ, ਐਨੇ ਵੱਡੇ ਘਰੇ ਰਾਜ ਕਰੇਂਗੀ। ਉਹ ਕਹਿਣਾ ਚਾਹ ਰਹੀ ਸੀ ਕਿ ਮੈਂ ਨਹੀਂ ਕਰਨਾ ਸੀ ਵੱਡੇ ਘਰੇ ਰਾਜ, ਮੈਂ ਤਾਂ ਛੋਟੇ ਘਰ ਵਿੱਚ ਹੀ ਰਹਿ ਲੈਂਦੀ, ਮੇਰੀ ਕਦਰ ਹੁੰਦੀ ਜਿੱਥੇ। ਮੈਂ ਸਾਰਾ ਦਿਨ ਪਸ਼ੂਆਂ ਵਾਂਗ ਕੰਮ ਕਰਦੀ ਆਂ ਤੇ ਮੇਰੀ ਨੌਕਰਾਣੀ ਤੋਂ ਵੱਧ ਹਸਤੀ ਨਹੀਂ। ਸਾਰਾ ਦਿਨ ਸਰੀਰ ਟੁੱਟ ਜਾਂਦਾ ਹੈ ਕੰਮ ਕਰਦੇ ਕਰਦੇ ਤੇ ਆਥਣੇ ਸ਼ਰਾਬੀ ਮੇਰੇ ਨਾਲ ਬਲਾਤ ਕਰਨ ਵੇਲੇ ਮੇਰੀ ਜਿੰਨੀ ਕੁੱਟਮਾਰ ਕਰ ਸਕਦਾ ਹੈ, ਉਹ ਕਰਦਾ ਹੈ। ਹੁਣ ਅੱਜ ਮੈਨੂੰ ਮਾਰ ਦੇਣਾ ਸੀ ਤੇ ਮੈਂ ਮਸਾਂ ਬਚਾ ਕੇ ਆਈ ਹਾਂ ਤੇ ਤੁਸੀਂ ਮੈਨੂੰ ਛੋਟੀ-ਮੋਟੀ ਗੱਲ ਕਰ ਰਹੇ ਹੋ। ਪਰ ਭੋਲੀ ਕੁਝ ਨਾ ਬੋਲੀ, ਬੈਠੀ ਰਹੀ, ਆਪਦੇ ਨਾਲ ਗੱਲਾਂ ਕਰਦੀ ਰਹੀ। ਆਪਦੇ ਅੰਦਰ ਸਵਾਲ ਕਰਦੀ ਤੇ ਅੱਖਾਂ ਨਾ ਕਿਸੇ ਨਾਲ ਮਿਲਾ ਪਾਉਂਦੀ। ਉਹ ਬੈਠੀ ਉਡੀਕਦੀ ਰਹੀ ਕਿ ਕਦ ਉਹ ਆਪਣੇ ਕਰਜ਼ੇ ਤੋਂ, ਦੁੱਖ ਤੋਂ ਨਿਕਲ ਕੇ ਉਹਦਾ ਟੱਬਰ ਉਹਨੂੰ ਉਹਦਾ ਹਾਲ ਚਾਲ ਪੁੱਛੇ, ਪਰ ਕਿਸੇ ਨੇ ਉਹਦੇ ਵੱਲ ਧਿਆਨ ਨਾ ਦਿੱਤਾ। ਕੋਈ ਉਹਦੇ ਵੱਲ ਬੌੜਿਆ ਵੀ ਨਾ। ਉਹਦੀ ਮਾਂ ਉਹਦੇ ਵੱਲ ਨੂੰ ਜਾਵੇ, ਉਹਦੀ ਦਾਦੀ ਕਿਸੇ ਨਾ ਕਿਸੇ ਬਹਾਨੇ ਭੋਲੀ ਦੀ ਮਾਂ ਨੂੰ ਉਹਨੂੰ ਮਿਲਣ ਨਾ ਦੇਵੇ। ਭੋਲੀ ਦੀ ਮਾਂ ਭਰੀਆਂ ਅੱਖਾਂ ਨਾਲ ਧੀ ਨੂੰ ਆਪਣੀ ਬੇਵੱਸੀ ਦਿਖਾਉਂਦੀ ਵਾਪਸ ਮੁੜ ਜਾਇਆ ਕਰੇ। ਹੁਣ ਤਾਂ ਭੋਲੀ ਵੀ ਬਾਖੂਬੀ ਸਮਝਦੀ ਸੀ ਉਸਦੀ ਮਾਂ ਦੀ ਹਾਲਤ, ਪਰ ਉਹਨੂੰ ਹੁਣ ਆਪਣੇ ਨਾਨਕਿਆਂ ਨਾਲ ਵੀ ਗਿਲਾ ਸੀ ਕਿ ਉਹਨਾਂ ਨੇ ਮੇਰੀ ਮਾਂ ਦੀ ਸਾਰ ਨਹੀਂ ਲਈ ਤੇ ਹੁਣ ਵੀ ਮੈਂ ਵੀ ਉਸੇ ਦਲਦਲ ਵਿੱਚ ਫਸੀ ਪਈ ਹਾਂ। ਭੋਲੀ ਨੂੰ ਜਦ ਘੰਟੇ ਤੋਂ ਉੱਪਰ ਹੋ ਗਿਆ ਆਈ ਨੂੰ, ਤਾਂ ਉਹ ਕੁਝ ਸੋਚ ਕੇ ਖੜ੍ਹੀ ਹੋ ਗਈ। ਆਪਣਾ ਸਮਾਨ ਚੁੱਕ ਕਮਰੇ ਚੋਂ ਬਾਹਰ ਆ ਗਈ। ਹੁਣ ਉਹ ਕਿੱਧਰੇ ਜਾ ਰਹੀ ਸੀ? ਸਾਰਾ ਟੱਬਰ ਦੇਖ ਰਿਹਾ ਸੀ, ਪਰ ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਉਹ ਬਿਨਾਂ ਬੋਲੇ ਕਿੱਧਰ ਜਾ ਰਹੀ ਹੈ। ਉਹ ਤਾਂ ਰੁੱਸ ਕੇ ਆ ਗਈ ਸੀ, ਪਰ ਕਿਸੇ ਨੇ ਉਹਨੂੰ ਮੁੜ ਕੇ ਪੁੱਛਿਆ ਨਾ ਤੇ ਉਹ ਤੁਰਦੀ ਗਈ। ਜਦ ਭੋਲੀ ਦੀ ਮਾਂ ਨੇ ਆਪਦੀ ਧੀ ਨੂੰ ਭੁੱਖੀ ਤਿਹਾਈ ਜਾਂਦੀ ਦੇਖਿਆ, ਉਹ ਅੰਦਰ ਤੱਕ ਤੜਪ ਗਈ। ਉਹ ਭੱਜੀ ਆਈ ਤੇ ਪੁੱਛਿਆ, "ਕਿੱਧਰ ਜਾਨੀ ਐ ਭੋਲੀਏ?" ਭੋਲੀ ਆਪਦੀ ਮਾਂ ਵੱਲ ਦੁੱਖ ਤੇ ਗਿਲੇ ਭਰੇ ਅੱਖਾਂ ਨਾਲ ਬੋਲੀ, "ਮੈਂ ਤੇਰੀ ਹਾਲਤ ਵੀ ਸਮਝਦੀ ਹਾਂ ਮਾਂ, ਪਰ ਜੇ ਇੱਕ ਵਾਰ ਇਹ ਹਿੰਮਤ ਪਹਿਲਾਂ ਕਰਕੇ ਮੈਨੂੰ ਮੇਰਾ ਹਾਲ ਪੁੱਛ ਲੈਂਦੀ ਤਾਂ ਮੈਂ ਸਮਝਦੀ ਮੇਰੀ ਤੂੰ ਤਾਂ ਜਿਉਂਦੀ ਏਂ। ਮੇਰਾ ਪੇਕਾ ਘਰ ਖਤਮ ਹੋ ਗਿਆ ਅਮੜੀਏ। ਮੈਂ ਹੁਣ ਤੇਰੇ ਘਰ ਕਦੇ ਮੁੜ ਕੇ ਨਹੀਂ ਆਵਾਂਗੀ। ਤੂੰ ਵੀ ਹੁਣ ਸਭ ਨੂੰ ਕਹਿ ਦਈਂ, ਔਖੇ ਨਾ ਹੋਣ ਤੇ ਮੇਰੀ ਸਾਰ ਲੈਣ ਆਉਣ ਦੀ ਇਹਨਾਂ ਨੂੰ ਕੋਈ ਲੋੜ ਨਹੀਂ। ਮੈਂ ਜਿੱਥੇ ਵੀ ਜਾਵਾਂ, ਹੁਣ ਮੇਰੇ ਲਈ ਮੇਰਾ ਪੇਕਾ ਘਰ ਮੁੱਕ ਗਿਆ ਹੈ। ਮੇਰੇ ਘਰ ਦਾ ਕੱਲਾ-ਕੱਲਾ ਜੀਅ ਮੈਂ ਮਰਿਆ ਸਮਝ ਲਿਆ ਹੈ।" ਇੰਨਾ ਕਹਿ ਕੇ ਭੋਲੀ ਰੋਂਦੀ-ਰੋਂਦੀ ਆਪਦਾ ਸਮਾਨ ਲੈ ਕੇ ਤੁਰ ਗਈ ਤੇ ਜਾਂਦੀ ਉਹਨਾਂ ਦੇ ਬੂਹੇ ਦਾ ਗੇਟ ਪੜਾਕ ਕਰਕੇ ਤੁਰ ਗਈ। ਭੋਲੀ ਦੀ ਮਾਂ ਜਿੱਥੋਂ ਤੱਕ ਆਪਦੀ ਧੀ ਨੂੰ ਜਾਂਦੀ ਦੇਖ ਸਕਦੀ ਸੀ, ਉਹ ਦੇਖਦੀ ਰਹੀ ਤੇ ਆਖਰ ਉਹ ਵਰ੍ਹਿਆਂ ਦੀ ਭਰੀ ਹੋਈ ਡੁੱਲ੍ਹ ਗਈ ਤੇ ਉਹਨੇ ਆਪਦੇ ਸਾਰੇ ਟੱਬਰ ਨੂੰ ਇਕੱਠਾ ਕਰਕੇ ਜਿੰਨਾ ਬੋਲ ਸਕਦੀ ਸੀ ਬੋਲੀ।
ਉਹਨੇ ਉਹਦੇ ਪਿਓ ਤੇ ਭਰਾਵਾਂ ਨੂੰ ਲਾਹਨਤਾਂ ਪਾਈਆਂ ਕਿ ਮੇਰੀ ਧੀ ਕਦੋਂ ਵੱਡੇ ਘਰ ਭਾਲਦੀ ਸੀ, ਉਹ ਤਾਂ ਹਰ ਵੇਲੇ ਖਿੜ-ਖਿੜ ਹੱਸਦੀ ਸੀ, ਤੁਹਾਡੇ ਸਾਹਾਂ ਵਿੱਚ ਸਾਹ ਲੈਂਦੀ ਸੀ। ਤੁਹਾਡੀ ਇੱਜ਼ਤ ਕਰਕੇ ਉੱਥੇ ਉਹਨੇ ਕੀ ਕੁਝ ਨਹੀਂ ਸਹਿਆ। ਮੇਰੀ ਧੀ ਨੇ ਅੱਜ ਜੋ ਤੁਰ ਗਈ ਹੈ ਖਾਲੀ ਹੱਥ, ਤੁਹਾਡੇ ਕੋਲੋਂ ਦੋ ਬੋਲ ਨਾ ਸਰੇ ਉਹਨੂੰ। ਤੇ ਫਿਰ ਉਹ ਆਪਦੀ ਸੱਸ ਦੇ ਦੁਆਲੇ ਹੋ ਗਈ ਤੇ ਉਹਨੂੰ ਖਰੀਆਂ-ਖਰੀਆਂ ਸੁਣਾਉਣ ਲੱਗੀ, ਤੂੰ ਤਾਂ ਮਾਂ ਜੀ, ਮੈਨੂੰ ਤੈਨੂੰ ਮਾਂ ਕਹਿੰਦੀ ਨੂੰ ਸ਼ਰਮ ਆਉਂਦੀ ਐ। ਅੱਜ ਤੱਕ ਮੈਂ ਤੇਰੀ ਕੋਈ ਗੱਲ ਨਹੀਂ ਟਾਲੀ, ਮਾਂ ਵਰਗੀ ਏਂ, ਇਸ ਕਰਕੇ ਹਰ ਕੌੜੀ ਗੱਲ ਤੇਰੀ ਕੰਨ ਵਿੱਚ ਤੇਲ ਪਾ ਕੇ ਸਹਿੰਦੀ ਰਹੀ। ਤੇ ਤੂੰ ਅੱਜ ਮੇਰੀ ਧੀ ਕੋਲ ਨਹੀਂ ਬੈਠਣ ਦਿੱਤਾ ਮੈਨੂੰ, ਉਹਦਾ ਢਿੱਡ ਵੀ ਨਾ ਫਰੋਲਣ ਦਿੱਤਾ ਮੈਨੂੰ ਤੂੰ ਅੱਜ। ਮੈਂ ਕਦੇ ਤੇਰੀ ਧੀ ਨੂੰ ਤੇਰੇ ਕੋਲੋਂ ਬੈਠਣੋਂ ਨਹੀਂ ਰੋਕਿਆ ਤੇ ਕਦੋਂ ਤੇਰੀ ਰੁੱਸ ਕੇ ਧੀ ਆਈ ਨੂੰ ਐਵੇਂ ਮੋੜਿਆ। ਐਨਾ ਸਾਰਿਆਂ ਨੂੰ ਸੁਣਾਉਂਦੀ ਸੁਣਾਉਂਦੀ ਉਹ ਧਾਹਾਂ ਮਾਰ-ਮਾਰ ਕੇ ਐਨਾ ਰੋਈ, ਐਨਾ ਰੋਈ ਕਿ ਵਿਹੜੇ ਵਿੱਚ ਨਿਸਰ ਕੇ ਡਿੱਗ ਪਈ ਤੇ ਸਾਰੇ ਟੱਬਰ ਨੇ ਉਹਨੂੰ ਚੱਕ ਕੇ ਮੰਜੇ ਤੇ ਪਾਇਆ। ਭੋਲੀ ਦੀ ਮਾਂ ਨੂੰ ਚੁੱਕ ਕੇ ਜਦੋਂ ਮੰਜੇ ਤੇ ਪਾਇਆ ਗਿਆ, ਭੋਲੀ ਦੇ ਭਰਾ ਨੇ ਡਾਕਟਰ ਨੂੰ ਬੁਲਾਇਆ ਤੇ ਡਾਕਟਰ ਨੇ ਭੋਲੀ ਦੀ ਮਾਂ ਦਾ ਚੈੱਕਅਪ ਕਰਿਆ ਤੇ ਕਿਹਾ, ਬਲੱਡ ਬਹੁਤ ਜ਼ਿਆਦਾ ਘਟ ਗਿਆ ਹੈ, ਕੋਈ ਟੈਨਸ਼ਨ ਵਾਲੀ ਗੱਲ ਇਹਨਾਂ ਅੱਗੇ ਨਾ ਕਰਿਆ ਕਰੋ ਤੇ ਧਿਆਨ ਰੱਖਿਓ, ਇਹ ਕੋਈ ਨਾ ਫਿਕਰ ਨਾ ਕਰਨ। ਇਹ ਕਹਿ ਕੇ ਡਾਕਟਰ ਉੱਥੋਂ ਚਲਾ ਗਿਆ। ਭੋਲੀ ਦਾ ਪਿਓ ਆਪਦੀ ਮਾਂ ਦੇ ਗੋਡੇ ਲੱਗ ਬੈਠ ਗਿਆ। ਭੋਲੀ ਦਾ ਭਰਾ ਸੁੱਖਾ ਪਸ਼ੂਆਂ ਵੱਲ ਨੂੰ ਹੋ ਗਿਆ। ਭੋਲੀ ਦੀ ਭਰਜਾਈ ਦਾਲ ਰੋਟੀ ਦੇ ਆਹਰ ਵਿੱਚ ਲੱਗ ਗਈ, ਪਰ ਉਹ ਅੰਦਰੋਂ ਮੱਚੀ ਸੜੀ ਪਈ ਸੀ ਕਿ ਉਹਨੂੰ ਕਰਨਾ ਪੈਣਾ ਹੈ ਕੱਲੀ ਨੂੰ। ਉਹਦੇ ਮੂੰਹ ਤੇ ਭੋਲੀ ਦੀ ਤੇ ਉਹਦੀ ਮਾਂ ਦੀ ਹਾਲਤ ਦਾ ਭੋਰਾ ਵੀ ਅਫ਼ਸੋਸ ਨਹੀਂ ਸੀ, ਬਲਕਿ ਉਹ ਤਾਂ ਖੁਸ਼ ਸੀ ਕਿ ਭੋਲੀ ਹੁਣ ਇੱਥੇ ਨਹੀਂ ਆਊਗੀ, ਨਹੀਂ ਤਾਂ ਕੱਲ੍ਹ ਨੂੰ ਜ਼ਮੀਨ ਤੇ ਘਰ ਵਿੱਚੋਂ ਹਿੱਸਾ ਵੀ ਲੈ ਲੈਂਦੀ। ਪਰ ਉਹ ਪਾਗਲ ਨੂੰ ਕੌਣ ਸਮਝਾਵੇ, ਧੀਆਂ ਮਾਪਿਆਂ ਦਾ ਲਾਡ ਤੇ ਸਿਰ ਤੇ ਹੱਥ ਚਾਹੁੰਦੀਆਂ ਨੇ, ਉਹਨਾਂ ਨੂੰ ਜ਼ਮੀਨ ਦੇ ਟੁਕੜਿਆਂ ਨਾਲ ਕੋਈ ਪਿਆਰ ਨਹੀਂ ਹੁੰਦਾ। ਇਹ ਹਰ ਕੋਈ ਸਮਝ ਨਹੀਂ ਪਾਉਂਦਾ, ਪਰ ਜ਼ਿਆਦਾਤਰ ਔਰਤਾਂ ਨੂੰ ਇਹ ਵਹਿਮ ਹੁੰਦਾ ਹੈ ਕਿ ਉਹਨਾਂ ਦੀ ਨਣਦ ਇੱਥੋਂ ਉਹਨਾਂ ਦੇ ਘਰੋਂ ਕੁਝ ਚੱਕ ਕੇ ਨਾ ਲੈ ਜਾਵੇ। ਭਾਵੇਂ ਆਪ ਵੀ ਕਿਸੇ ਦੀ ਨਣਦ ਹੁੰਦੀਆਂ ਹੀ ਨੇ ਤੇ ਪੇਕਿਆਂ ਤੋਂ ਠੰਡੀਆਂ ਹਵਾਵਾਂ ਦੀ ਉਮੀਦ ਕਰਦੀਆਂ ਨੇ, ਪਰ ਸਹੁਰੇ ਆ ਕੇ ਕਸਾਈਪਣਾ ਖੌਰੇ ਕਿਉਂ ਕਰਦੀਆਂ ਨੇ। ਭੋਲੀ ਬੱਸ ਅੱਡੇ ਤੇ ਜਾ ਬੈਠੀ। ਸਿਰ ਦੇ ਵਾਲ ਖਿੱਲਰੇ, ਇੱਕ ਬੈਗ ਛੋਟਾ ਬੁੱਕਲ ਵਿੱਚ ਧਰਿਆ ਹੋਇਆ ਤੇ ਇੱਕ ਬੈਗ ਵੱਡਾ ਪਾਸੇ ਤੇ ਰੱਖੀ ਬੈਠੀ, ਨਿਗਾਹ ਇੱਕ ਥਾਂ ਗੱਡੀ ਹੋਈ।
ਉਹ ਦੇਖ ਰਹੀ ਸੀ ਕਿ ਕੀੜੀਆਂ ਦੇ ਭੌਣ 'ਚੋਂ ਇੱਕ ਕੀੜੀ ਨੂੰ ਦੂਜੀ ਕੀੜੀ ਧੱਕਾ ਦੇ ਕੇ ਕਹਿ ਰਹੀ ਸੀ। ਉਹਨੂੰ ਐਂ ਲੱਗ ਰਿਹਾ ਸੀ ਜਿਵੇਂ ਜ਼ੁਲਮ ਸਹਿਣ ਵਾਲੀ ਉਹ ਹੋਵੇ ਤੇ ਧੱਕੇ ਦੇਣ ਵਾਲੀ ਉਹਦੀ ਭਾਬੀ ਤੇ ਉਹਦੀ ਦਾਦੀ ਹੋਵੇ। ਭੋਲੀ ਕਿੰਨਾ ਚਿਰ ਉਹਨਾਂ ਵੱਲ ਵੇਖਦੀ ਰਹੀ। ਭੋਲੀ ਨੇ ਦੇਖਿਆ, ਉਹ ਕੀੜੀ ਦੂਜੇ ਪਾਸੇ ਗਈ ਤੇ ਉੱਥੇ ਵੀ ਉਹਨੂੰ ਭਜਾਇਆ ਗਿਆ। ਕਿੰਨੇ ਪਾਸੇ ਜਾ ਹੱਥ ਪੈਰ ਮਾਰਨ ਤੋਂ ਬਾਅਦ ਜਿਵੇਂ ਉਹ ਕੀੜੀ ਵੀ ਬਗਾਵਤ ਤੇ ਉਤਰ ਆਈ ਹੋਵੇ, ਉਹ ਧੁੱਸ ਦੇ ਕੇ ਇੱਕ ਪਾਸੇ ਹੋ ਗਈ। ਹਾਲਾਂਕਿ ਉਹਨੂੰ ਮੋੜਨ ਵਾਸਤੇ ਬਹੁਤ ਜ਼ੋਰ ਲਾਇਆ ਗਿਆ, ਪਰ ਉਹ ਹੁਣ ਉੱਥੇ ਜਾਣ ਲਈ ਅੜੀ ਰਹੀ ਤੇ ਬਾਕੀਆਂ ਨੇ ਥੱਕ ਕੇ ਉਹਦਾ ਰਾਹ ਛੱਡ ਹੀ ਦਿੱਤਾ ਸੀ। ਉਹ ਪੀੜਤ ਕੀੜੀ ਨੇ ਆਪਣੀ ਜਗ੍ਹਾ ਪਾ ਲਈ ਸੀ। ਭੋਲੀ ਕੀੜੀ ਨੂੰ ਦੇਖ ਕੇ ਬਹੁਤ ਖੁਸ਼ ਹੋਈ, ਪਰ ਹੁਣ ਉਹ ਫੇਰ ਆਪਣੀ ਦੁਨੀਆ ਵਿੱਚ ਆ ਗਈ ਤੇ ਉਹਨੂੰ ਹੁਣ ਫਿਕਰ ਪਿਆ ਖਾ ਰਿਹਾ ਸੀ ਕਿ ਕਿਹੜੇ ਖੱਲ ਖੂੰਜੇ ਜਾਵੇ। ਉਹਨਾਂ ਦੇ ਪਿੰਡ ਦੀਆਂ ਬੁੜ੍ਹੀਆਂ ਉਹਨੂੰ ਦੇਖ-ਦੇਖ ਕੇ ਕੋਲ ਦੀ ਲੰਘ ਰਹੀਆਂ ਸਨ। ਭੋਲੀ ਕਿੰਨਾ ਚਿਰ ਬੇਬਸੀ ਜਿਹੀ ਬੈਠੀ ਰਹੀ। ਫੇਰ ਉਹਨੂੰ ਖ਼ਿਆਲ ਆਇਆ, ਮੈਂ ਵੀ ਕੀੜੀ ਵਾਂਗ ਆਪਣਾ ਹੱਕ ਲਵਾਂਗੀ, ਹੁਣ ਚਾਹੇ ਕੋਈ ਮੁੱਲ ਅਦਾ ਕਰਨਾ ਪਵੇ। ਉਹਨੇ ਆਪਣੇ ਕੇਸ ਠੀਕ ਕਰੇ ਤੇ ਬੈਗ ਚੱਕ ਕੇ ਖੜ੍ਹੀ ਹੋ ਗਈ। ਉਹਨੂੰ ਸਮਝ ਹਜੇ ਵੀ ਨਹੀਂ ਆ ਰਹੀ ਸੀ ਕਿ ਉਹ ਹੱਕ ਮੰਗੇ ਕਿੱਥੋਂ। ਉਹਨੇ ਹਿੰਮਤ ਕਰਕੇ ਘਰ ਵੱਲ ਨੂੰ ਮੂੰਹ ਕੀਤਾ ਤਾਂ ਘਰ ਦਾ ਵੱਡਾ ਗੇਟ ਬੰਦ ਪਿਆ ਸੀ। ਫਿਰ ਭੋਲੀ ਨੂੰ ਜਿਵੇਂ ਲੱਗਿਆ ਕਿ ਇੱਥੇ ਮੇਰਾ ਕੀ ਹੈ, ਇਹਨਾਂ ਨੇ ਤਾਂ ਪਿੱਛੇ ਆ ਕੇ ਦੇਖਣਾ ਵੀ ਨਹੀਂ ਚਾਹਿਆ ਮੈਂ ਕਿਸ ਹਾਲ 'ਚ ਹਾਂ ਤੇ ਕਿੱਥੇ ਹੋਊਂ। ਨਹੀਂ, ਮੈਂ ਇੱਥੇ ਨਹੀਂ ਰਹਿਣਾ। ਬੇਸ਼ੱਕ ਮੇਰਾ ਵੀ ਓਨਾ ਹੀ ਅਧਿਕਾਰ ਹੈ ਇਸ ਘਰ 'ਤੇ, ਪਰ ਜਿੱਥੇ ਹੁਣ ਮੇਰੇ ਰਿਸ਼ਤੇ ਹੀ ਨਹੀਂ, ਉੱਥੇ ਜਾ ਕੇ ਮੈਂ ਕੀ ਕਰਨਾ ਹੈ? ਕਹਾਣੀ ਦਾ ਰਹਿੰਦਾ ਭਾਗ ਤੁਹਾਨੂੰ ਕੱਲ੍ਹ ਨੂੰ ਸੁਣਾਇਆ ਜਾਵੇਗਾ ਜੀ। ਪੂਰੀ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਜ਼ਰੂਰ ਸੁਣਨਾ। ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।